ਫਿਲੌਰ ਤੋਂ ਨਵਾਂਸ਼ਹਿਰ ਜਾਣ ਵਾਲੀ ਸੜਕ ਇੱਕ ਵਾਰ ਫਿਰ ਮੌਤ ਦਾ ਕਾਰਨ ਬਣ ਚੁੱਕੀ ਹੈ। ਜਿਵੇਂ ਕਿ ਬੀਤੇ ਦਿਨ ਹੀ ਹੋਏ ਹਾਦਸੇ ਦੌਰਾਨ ਚਾਰ ਲੋਕਾਂ ਦੀ ਮੌਕੇ 'ਤੇ ਮੌਤ ਹੋ ਗਈ। ਇਸ ਨੂੰ ਲੈ ਕੇ ਅੱਜ Lok Insaaf Manch ਵੱਲੋਂ SDM phillaur ਨੂੰ ਮੰਗ ਪੱਤਰ ਸੌਂਪਿਆ ਗਿਆ, ਜਿਸ ਵਿੱਚ ਮ੍ਰਿਤਕ ਪਰਿਵਾਰਾਂ ਨੂੰ ਪੰਜ ਘੱਟੋ ਘੱਟ ਪੰਜ ਪੰਜ ਲੱਖ ਰੁਪਈਆ ਮੁਆਵਜ਼ਾ ਅਤੇ ਜ਼ਖਮੀ ਹੋਏ ਲੋਕਾਂ ਦਾ ਪੰਜਾਬ ਸਰਕਾਰ ਵੱਲੋਂ ਇਲਾਜ ਫ੍ਰੀ ਕਰਨ ਦੀ ਮੰਗ ਕੀਤੀ ਗਈ ਹੈ। ਮੰਗ ਪੱਤਰ ਸੌਂਪਣ ਵੇਲੇ ਜਰਨੈਲ ਫਿਲੌਰ, ਮਾਸਟਰ ਹੰਸਰਾਜ, ਅਮਰਜੀਤ ਲਾਡੀ, ਐਡਵੋਕੇਟ ਸੰਜੀਵ ਭੌਰਾ, ਜਸਵੰਤ ਬੁੱਧ ਆਦਿ ਮੌਕੇ 'ਤੇ ਮੌਜੂਦ ਸਨ। ਇਸ ਮੌਕੇ ਆਗੂਆਂ ਨੇ ਕਿਹਾ ਕਿ ਨਵਾਂਸ਼ਹਿਰ ਰੋਡ ਦੀ ਹਾਲਤ ਜ਼ਿਆਦਾ ਖਰਾਬ ਹੋਣ ਕਾਰਨ ਇਸ ਨੂੰ ਜਲਦ ਤੋਂ ਜਲਦ ਸਵਾਰਿਆ ਜਾਵੇ। ਜੇਕਰ ਕੁਝ ਨਾ ਕੀਤਾ ਗਿਆ ਤਾਂ ਇਲਾਕੇ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਕੀਤਾ ਜਾਊਗਾ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ Lok Bani Punjabi ਲਈ ਖਾਸ ਰਿਪੋਰਟ।
ਕੱਲ ਜਿਹੜਾ ਨਵਾਂਸ਼ਹਿਰ ਰੋਡ ਤੇ ਨਗਰ ਦੇ ਲਾਗੇ ਸਿਸਵਾ ਕੋਲ ਇੱਕ ਬਹੁਤ ਭਿਆਨਕ ਹਾਦਸਾ ਹੋਇਆ, ਐਕਸੀਡੈਂਟ ਹੋਇਆ, ਜਿਹਦੇ ਵਿੱਚ ਚੌਂ ਲੋਕਾਂ ਦੀ ਮੌਤ ਹੋ ਗਈ। ਉਹ ਜਿਹੜੀ ਮੌਤ ਹੋਈ ਆ, ਉਹ ਉਹਦੇ ਲਗਭਗ ਉਹਦੇ ਵਿੱਚ ਤਿੰਨ ਚਾਰ ਜਣੇ ਜਿਹੜੇ ਜ਼ਖਮੀ ਆ, ਗੰਭੀਰ ਜ਼ਖਮੀ ਆ। ਉਹਨਾਂ ਲਈ ਅੱਜ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿੱਤਾ ਆ, ਜਿਹਦੇ ਵਿੱਚ ਅਸੀਂ ਮੰਗ ਕੀਤੀ ਆ ਵੀ ਜਿਹੜਾ ਮ੍ਰਿਤਕ ਆ ਉਹਨਾਂ ਨੂੰ ਜਿਹੜਾ ਪੰਜ ਪੰਜ ਲੱਖ ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਜ਼ਖਮੀ ਹੋਏ ਆ ਉਹਨਾਂ ਲਈ ਸਰਕਾਰ ਜਿਹੜੀ ਆ ਉਹਨਾਂ ਦਾ ਇਲਾਜ ਫ੍ਰੀ ਕਰਾਵੇ। ਤੇ ਅਸੀਂ ਇਹ ਮੰਗ ਪੱਤਰ ਜਿਹੜਾ ਐਸਡੀਐਮ ਸਾਹਿਬ ਨੂੰ ਦਿੱਤਾ ਹੈ। ਐਸਡੀਐਮ ਸਾਹਿਬ ਨੇ ਬਹੁਤ ਸੁਚੱਜੇ ਢੰਗ ਨਾਲ ਜਿਹੜੀ ਮੰਚ ਦੀ ਆ, Lok Insaaf Manch ਦੀ ਗੱਲ ਸੁਣੀ ਆ। ਉਹ ਕਹਿੰਦੇ ਅੱਗੇ ਅਸੀਂ ਫਾਰਵਰਡ ਕਰਕੇ ਜਿੰਨੀ ਵੀ ਮਦਦ ਹੋਈ ਕਰਾਂਗੇ। ਧੰਨਵਾਦ।
ਹਾਂਜੀ ਸਰ, ਅੱਜ ਐਸਡੀਐਮ ਦਫ਼ਤਰ ਆਣ ਕੇ ਤੁਸੀਂ ਮੰਗ ਪੱਤਰ ਦਿੱਤਾ ਹੈਗਾ ਆ, ਤੁਹਾਨੂੰ ਕੀ ਭਰੋਸਾ ਦਵਾਇਆ ਗਿਆ?
ਅੱਜ Lok Insaaf Manch ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ। ਮੰਗ ਪੱਤਰ ਇਸ ਕਰਕੇ ਦੇਣਾ ਪਿਆ, ਜਿਹੜਾ ਕੱਲ ਇੱਕ ਬਹੁਤ ਵੱਡਾ ਹਾਦਸਾ ਨਵਾਂਸ਼ਹਿਰ ਰੋਡ ਦੇ ਉੱਪਰ ਫਿਲੌਰ ਤੋਂ ਜਦੋਂ ਆਪਾਂ ਨਵਾਂਸ਼ਹਿਰ ਰੋਡ ਤੇ ਜਾਂਦੇ ਆ, ਗੜੇ ਤੇ ਸ਼ਿਸ਼ੂਵਾਲ ਦੇ ਵਿਚਕਾਰ ਉੱਥੇ ਹਾਦਸਾ ਹੋਇਆ, ਜਿਹਦੇ ਵਿੱਚ ਚਾਰ ਮੌਤਾਂ ਜਿਹੜੀਆਂ ਹੋ ਗਈਆਂ। ਅਸੀਂ ਸਮਝਦੇ ਹਾਂ ਕਿ ਜਿਹੜੀਆਂ ਮੌਤਾਂ ਲਈ ਜ਼ਿੰਮੇਵਾਰੀ ਆ ਉੱਥੋਂ ਜਿਹੜੀ ਸੜਕ ਟੁੱਟੀ ਹੋਈ ਆ, ਇਸ ਕਾਰਨ ਉਹਦਾ ਇਹ ਬਣਿਆ ਕਿ ਉੱਥੋਂ ਸੜਕ ਥਾਂ ਥਾਂ ਤੋਂ ਟੋਏ ਪਏ ਹੋਏ ਆ, ਟੁੱਟੀ ਪਈ ਆ, ਜਿਹਦੇ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ। ਉੱਥੋਂ ਸਾਰੇ ਮੰਤਰੀ ਸ਼ੰਤਰੀ ਸਾਰੇ ਲੰਘਦੇ ਆ, ਕਦੇ ਕਿਸੇ ਦਾ ਉਹਦੇ ਵੱਲ ਧਿਆਨ ਨਹੀਂ ਜਾਂਦਾ। ਇਸ ਕਰਕੇ ਅਸੀਂ ਜਿੱਥੇ ਇਹ ਮੰਗ ਕਰਦੇ ਆ ਵੀ ਜਿਹੜੇ ਉੱਥੇ ਚਾਰ ਜੀ ਚਲੇ ਗਏ ਆ, ਉਹਨਾਂ ਦੇ ਪਰਿਵਾਰਾਂ ਨੂੰ ਘੱਟੋ ਘੱਟ ਪੰਜ ਲੱਖ ਰੁਪਈਆ ਇੱਕ ਪਰਿਵਾਰ ਨੂੰ ਜਿਹੜਾ ਦਿੱਤਾ ਜਾਣਾ ਚਾਹੀਦਾ। ਉਹਦੇ ਨਾਲ ਨਾਲ ਜਿਹੜੇ ਜੇਰੇ ਇਲਾਜ ਆ, ਉਹਨਾਂ ਦਾ ਜਿਹੜਾ ਸਾਰਾ ਇਲਾਜ ਦਾ ਖਰਚਾ ਆ, ਉਹ ਇੱਥੋਂ ਦੀ ਜਿਹੜੀ ਸਰਕਾਰ ਆ ਉਹ ਆਪਣੇ ਵੱਲੋਂ ਕਰੇ। ਉਹਦੇ ਨਾਲ ਨਾਲ ਜਿਹੜੀ ਸੁੱਤੀ ਪਈ ਪ੍ਰਸ਼ਾਸਨ ਆ, ਜਿਨ੍ਹਾਂ ਨੂੰ ਸੜਕ ਬਣਾਉਣ ਦਾ ਨਹੀਂ ਪਤਾ, ਜਿਹੜਾ ਵੀ ਸੰਬੰਧਿਤ ਮਹਿਕਮਾ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਜਿਹੜਾ ਸੜਕ ਆ ਖੂਨੀ ਸੜਕ ਦਾ ਰੂਪ ਲੈ ਚੁੱਕੀ ਆ, ਉਹਨੂੰ ਜਲਦ ਤੋਂ ਜਲਦ ਬਣਾਇਆ ਜਾਵੇ, ਕਿਉਂਕਿ ਉੱਥੇ ਪਹਿਲਾਂ ਵੀ ਬਹੁਤ ਜ਼ਿਆਦਾ ਹਾਦਸੇ ਹੋ ਚੁੱਕੇ ਆ, ਲੋਕਾਂ ਦੀਆਂ ਲੱਤਾਂ ਬਾਹਾਂ ਟੁੱਟ ਚੁੱਕੀਆਂ, ਮੌਤਾਂ ਹੋ ਰਹੀਆਂ ਤੇ ਲਗਾਤਾਰ ਉਹ ਖੂਨੀ ਸੜਕ ਬਣੀ ਹੋਈ ਆ। ਉਹਦੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਸੜਕ ਦਾ ਜਲਦੀ ਤੋਂ ਜਲਦੀ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ, ਉਹਦੀ ਰਿਪੇਅਰ ਨਹੀਂ ਕੀਤੀ ਜਾਂਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ Lok Insaaf Manch ਆਮ ਲੋਕਾਂ ਨੂੰ ਨਾਲ ਲੈ ਕੇ ਇਹਦੇ ਖਿਲਾਫ ਇੱਕ ਜਿਹੜਾ ਵੱਡਾ ਸੰਘਰਸ਼ ਵੀ ਉਲੀਕੇਗੀ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਿੰਕੂ ਆ।
ਰਜਿੰਦਰ ਕੁਮਾਰ।
ਉਰਫ ਰਜਿੰਦਰ ਕੁਮਾਰ, ਪਿੰਡ ਕੜਿਆਣਾ। ਬਸ ਐਕਸੀਡੈਂਟ ਹੋਇਆ ਮੇਰੇ ਜੀ।
ਕੱਲ ਜਿਹੜਾ ਐਕਸੀਡੈਂਟ ਹੋਇਆ
ਹਾਂਜੀ, ਮੇਰੇ ਪਰਿਵਾਰ ਦੇ ਦੋ ਜੀ ਚਲ ਗਏ ਆ।
ਤਾਂ ਹਾਂ, ਕੀ ਲੱਗਦਾ?
ਬੇਟੀ ਮੇਰੀ ਉੱਥੇ ਹਸਪਤਾਲ ਜਲੰਧਰ ਪਈ ਆ, ਬਾਪੂ ਵੀ ਉੱਥੇ ਪਿਆ।
ਅੱਛਾ।
ਚਾਰ ਜਣੇ ਸੀਗੇ ਮੇਰੇ ਘਰ ਦੇ ਪਰਿਵਾਰ ਦੇ, ਜਿਨ੍ਹਾਂ ਵਿੱਚੋਂ ਦੋ ਤਾਂ ਖਤਮ ਹੋ ਗਏ ਆ, ਦੋ ਉੱਥੇ ਜਲੰਧਰ ਪਏ ਆ।
ਜਿਨ੍ਹਾਂ ਦੀ ਡੈਥ ਹੋਈ ਹੈ ਸਰ, ਉਹ ਕੀ ਲੱਗਦੀ ਹੈ?
ਮੇਰੀ ਇੱਕ ਮੇਰੀ ਮਾਂ ਸੀਗੀ, ਇੱਕ ਮੇਰੇ ਘਰੋਂ ਸੀਗੀ, ਮੇਰੀ ਵਾਈਫ ਸੀ।
ਤੁਹਾਡੇ ਵਿੱਚ
ਹਾਂਜੀ।
ਸਰਕਾਰ ਕੋਲੋਂ ਕੀ ਮੰਗ ਕਰਦੇ ਸੀ?
ਸਰਕਾਰ ਕੋਲੋਂ ਤਾਂ ਇਨਸਾਫ ਹੀ ਮੰਗਦੇ ਆ।
ਮਦਦ ਕੀਤੀ ਜਾਵੇ।
ਬੱਚੇ?
ਬੱਚੇ ਬਹੁਤ ਜ਼ਿਆਦਾ ਛੋਟੇ ਆ।
ਬਹੁਤ ਛੋਟੇ ਆ।
ਹਾਂਜੀ।
ਗਰੀਬ ਬੰਦਾ ਕੁਛ ਨਹੀਂ ਕਰਦਾ।
ਦਿਹਾੜੀਦਾਰ ਬੰਦਾ ਆ ਮੈਂ।
ਬੋਲ।
ਹਾਂਜੀ, ਕੋਈ ਸਰਕਾਰ ਤੋਂ ਮੰਗ ਇਹੀ ਆ ਬਈ ਦਿਹਾੜੀਦਾਰ ਬੰਦਾ ਆ, ਕੋਈ ਮਦਦ ਕਰੇ ਸਰਕਾਰ, ਕੋਈ ਪੰਜ ਸੱਤ ਲੱਖ ਰੁਪਈਆ ਕੋਈ ਮੁਆਵਜ਼ਾ ਦੇਵੇ ਸਾਨੂੰ, ਜਿਹੜੇ ਮੈਂ ਬੱਚਿਆਂ ਦੀ ਪੜ੍ਹਾਈ ਕਰਾ ਲਵਾਂ, ਕਿਉਂਕਿ ਮੇਰਾ ਪਰਿਵਾਰ ਤਾਂ ਚਲ ਗਿਆ। ਹੁਣ ਮੈਂ ਬੱਚਿਆਂ ਨੂੰ ਦੇਖੂੰਗਾ, ਮੈਂ ਦਿਹਾੜੀ ਕਰੂੰਗਾ ਕਿ ਬੱਚਿਆਂ ਨੂੰ ਦੇਖੂੰਗਾ? ਮੇਰਾ ਤਾਂ ਸਾਰਾ ਕੁਛ ਹੀ ਉੱਜੜ ਗਿਆ।
ਹੋਰ ਮਗਰ ਕੌਣ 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 ਹੈਗਾ ਆਪਣੇ ਪਰਿਵਾਰ 'ਚ?
ਮਗਰ ਹੈਗੇ ਆ ਭਰਾ ਹੈਗੇ, ਉਹ ਵੱਖਰੇ ਵੱਖਰੇ ਆ ਅਸੀਂ ਸਾਰੇ। ਮੈਂ ਆਪਣੇ ਵੱਖਰਾ ਰਹਿੰਦਾ ਆ, ਉਹ ਆਪਣੇ ਪਰਿਵਾਰ ਲੈ ਕੇ ਬੈਠੇ, ਮੈਂ ਆਪਣਾ ਪਰਿਵਾਰ ਲੈ ਕੇ ਬੈਠਾ ਸੀਗਾ।
ਤੁਹਾ- ਤੁਹਾਡੇ ਨਾਲ ਤੁਹਾਡੇ ਫਾਦਰ ਸਾਹਿਬ?
ਫਾਦਰ ਸਾਹਿਬ ਵੀ ਆ ਮੇਰੇ ਨਾਲ ਹੀ ਆ ਤਕਰੀਬਨ, ਉਹ ਵੀ ਹਾਲੇ ਬਹੁਤ ਜ਼ਿਆਦਾ ਸੀਰੀਅਸ ਆ ਜਲੰਧਰ।
ਅੱਛਾ, ਉਹਨਾਂ ਦੇ ਸੱਟ ਲੱਗੀ ਹੈ?
ਹਾਂ, ਜ਼ਿਆਦਾ ਆ ਸੱਟਾਂ ਉਹਨਾਂ ਦੇ, ਮੇਰੀ ਬੇਟੀ ਦੇ ਵੀ ਜ਼ਿਆਦਾ ਸੱਟਾਂ ਆ। ਬਸ ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਨਸਾਫ ਹੋਵੇ।
ਜੀ, ਕੀ ਨਾਮ ਆਪਣਾ?
ਮਹਿੰਦਰ ਕੌਰ।
ਹਾਂਜੀ ਬੀਬੀ ਜੀ, ਕੱਲ ਜਿਹੜਾ ਐਕਸੀਡੈਂਟ ਹੋਇਆ ਸੀਗਾ, ਉਹਦੇ ਵਿੱਚ ਕੋਈ ਆਪਣੇ ਰਿਸ਼ਤੇਦਾਰ ਵੀ ਸੀਗਾ ਜੀ?
ਹਾਂਜੀ, ਮੇਰੀ ਬੇਟੀ ਸੀ, ਉਹਦੀ ਸੱਸ ਸੀ ਨਾਲ, ਮੇਰੀ ਦੋਹਤੀ ਸੀ ਨਾਲ, ਉਹਦਾ ਸਹੁਰੇ ਦੇ ਵੀ ਸੱਟਾਂ ਲੱਗੀਆਂ।
ਅੱਛਾ।
ਇਹ ਤਾਂ ਮਾਵਾਂ ਸੱਸ ਨੂੰਹ ਤਾਂ ਹੀ ਮੁੱਕ ਗਈਆਂ। ਬੇਟੀ ਹਸਪਤਾਲ ਦੇ ਵਿੱਚ ਦਾਖਲ ਕੀਤੀ ਆ। ਗਰੀਬ ਬੰਦੇ ਆ, ਬੜੀ ਮੁਸ਼ਕਲ ਨਾਲ ਗੁਜ਼ਾਰਾ ਚੱਲਦਾ ਆ। ਘਰ ਹੀ ਉੱਜੜ ਗਿਆ ਮੇਰੇ ਪੁੱਤ ਦਾ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਰਕਾਰ ਗਰੀਬਾਂ ਦੀ ਮਦਦ ਕੀਤੀ ਜਾਵੇ ਸਾਡੀ।
ਹਾਂਜੀ।
ਪੰਜ ਲੱਖ ਤੋਂ ਘੱਟ ਮਦਦ ਨਹੀਂ ਹੋਣੀ ਚਾਹੀਦੀ ਗਰੀਬ ਦੀ। ਮੇਰੇ ਬੱਚੇ ਦਾ ਇਲਾਜ ਹੋਣਾ ਚਾਹੀਦਾ।
ਤੇ ਤਾਂ ਤੁਹਾਡੀ ਬੱਚੀ ਦੇ ਕਿੰਨੇ ਬੱਚੇ ਆ?
ਦੋ ਬੱਚੇ ਆ, ਮੁੰਡਾ ਵੀ ਛੋਟਾ ਜਿਹਾ, ਬੇਟੀ ਵੀ ਛੋਟੀ ਜਿਹੀ ਆ, ਸਹੁਰਾ ਵੀ ਹਸਪਤਾਲ 'ਚ ਪਿਆ ਆ। ਗਰੀਬ ਬੰਦਾ ਆ ਜਵਾਈ ਮੇਰਾ।
ਕਿਹੜੇ ਪਿੰਡ ਤੋਂ ਤੁਸੀਂ?
ਕੜਿਆਣੇ ਤੋਂ ਜੀ।